ਸੋ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਟੋਡਰਪੁਰ ਤੋਂ, ਜਿੱਥੇ ਕਿ ਅੱਜ ਪੀਰਾਂ ਦਾ ਭੰਡਾਰਾ ਹੋ ਰਿਹਾ। ਅਸੀਂ ਪਹੁੰਚੇ ਹਾਂ ਇੱਥੇ, ਅੱਜ ਸਾਰਾ ਪ੍ਰੋਗਰਾਮ ਲਾਈਵ ਕਰਾਂਗੇ ਔਰ ਤਕਰੀਬਨ ਤਕਰੀਬਨ ਰਾਤ 8 ਵਜੇ ਜਿਹੜਾ ਪ੍ਰੋਗਰਾਮ ਸ਼ੁਰੂ ਹੋ ਜਾਣਾ ਹੈ। ਔਰ ਸੂਫੀ ਗਾਇਕ ਇੱਥੇ ਪਹੁੰਚ ਰਹੇ ਨਰੇਸ਼ ਕਕਰਾਲਾ, ਨਰੇਸ਼ ਕਕਰਾਲਾ ਜੀ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਆਪਾਂ ਲਾਈਵ ਸੁਣਾਂਗੇ। ਪਿੰਡ ਟੋਡਰਪੁਰ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਬਾਬਾ ਜੀ ਦੀ ਦਰਗਾਹ ਦੇ ਉੱਪਰ ਅੱਜ ਭੰਡਾਰਾ ਹੋਣ ਜਾ ਰਿਹਾ ਹੈ ਔਰ ਸਾਰੇ ਪ੍ਰੋਗਰਾਮ ਦੀ ਆਪਾਂ ਲਾਈਵ ਕਵਰੇਜ ਕਰਾਂਗੇ। ਪਿੰਡ ਟੋਡਰਪੁਰ ਤੋਂ ਬਿਲਕੁਲ ਲਾਈਵ ਤਸਵੀਰਾਂ, ਜਿੱਥੇ ਕਿ ਬਾਬਾ ਜੀ ਦੀ ਦਰਗਾਹ ਬਣੀ ਹੋਈ ਹੈ ਔਰ ਗੁੱਗਾ ਮਾੜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਔਰ ਅੱਜ ਇਸ ਸਥਾਨ ਦੇ ਉੱਤੇ ਬਹੁਤ ਵੱਡਾ ਭੰਡਾਰਾ ਹੋ ਰਿਹਾ ਹੈ ਔਰ ਸੂਫੀ ਗਾਇਕ ਕਲਾਕਾਰ ਵੀ ਪਹੁੰਚ ਰਹੇ ਨੇ। ਸਾਰਾ ਪ੍ਰੋਗਰਾਮ ਤੁਹਾਨੂੰ ਲਾਈਵ ਦਿਖਾਵਾਂਗੇ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜੋਤਾਂ ਜਗ ਰਹੀਆਂ ਨੇ ਔਰ ਬਾਬਾ ਜੀ ਦੇ ਬਹੁਤ ਅਸਥਾਨ ਬਣੇ ਹੋਏ ਨੇ ਪਿੰਡ ਟੋਡਰਪੁਰ ਤੋਂ। ਬਿਲਕੁਲ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਅੱਜ ਪੀਰਾਂ ਦਾ ਭੰਡਾਰਾ ਹੋ ਰਿਹਾ ਹੈ ਪਿੰਡ ਟੋਡਰਪੁਰ ਵਿਖੇ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਟੋਡਰਪੁਰ ਤੋਂ, ਜਿੱਥੇ ਕਿ ਹੋਰ ਵੀ ਕਾਫੀ ਜਿਹੜੇ ਬਾਬਾ ਜੀ ਦੇ ਅਸਥਾਨ ਬਣੇ ਹੋਏ ਨੇ ਇੱਥੇ। ਸੋ ਬਿਲਕੁਲ ਲਾਈਵ ਤਸਵੀਰਾਂ ਪਿੰਡ ਟੋਡਰਪੁਰ ਤੋਂ ਬਾਬਾ ਜੀ ਦੇ ਸਥਾਨ ਦੀਆਂ ਤੁਸੀਂ ਦੇਖ ਰਹੇ ਹੋ। ਸੋ ਪਿੰਡ ਟੋਡਰਪੁਰ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਅੱਜ ਬਾਬਾ ਜੀ ਦਾ ਭੰਡਾਰਾ ਚੱਲਣਾ ਹੈ ਔਰ ਸਾਰੀ ਰਾਤ ਦਾ ਇਹ ਪ੍ਰੋਗਰਾਮ ਹੈ। ਔਰ ਬਾਬਾ ਜੀ ਦੇ ਦਰਬਾਰ ਤੋਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬਾਬਾ ਜੀ ਦੇ ਦਰਬਾਰ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੋਤਾਂ ਜਗ ਰਹੀਆਂ ਨੇ ਔਰ ਇਸ ਸਥਾਨ ਤੇ ਅੱਜ ਭੰਡਾਰਾ ਜਿਹੜਾ ਹੈ ਉਹ ਹੋਣ ਜਾ ਰਿਹਾ ਹੈ। ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਬਾਬਾ ਜੀ ਦਾ ਧੂਣਾ ਜਿਹੜਾ ਚੱਲ ਰਿਹਾ ਹੈ ਔਰ ਇਸੇ ਜਗ੍ਹਾ ਦੇ ਉੱਪਰ ਅੱਜ ਪ੍ਰੋਗਰਾਮ ਸ਼ੁਰੂ ਹੋਣਾ ਹੈ ਔਰ ਬੱਚੇ ਪਹੁੰਚ ਗਏ ਇੱਥੇ ਔਰ ਤਕਰੀਬਨ ਤਕਰੀਬਨ ਤਿਆਰੀ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਇਸ ਜਗ੍ਹਾ ਦੇ ਉੱਪਰ ਜਿਹੜਾ ਭੰਡਾਰਾ ਹੈ ਉਹ ਅੱਜ ਹੋਣ ਜਾ ਰਿਹਾ ਹੈ। ਸੋ ਸੇਵਾ ਚੱਲ ਰਹੀ ਹੈ, ਸਾਡੇ ਭਰਾ ਜਿਹੜੇ ਨੇ ਉਹ ਸੇਵਾ ਕਰਦੇ ਨਜ਼ਰ ਆ ਰਹੇ ਨੇ। ਬਾਬਾ ਜੀ ਦਾ ਅੱਜ ਸਾਰੀ ਰਾਤ ਦਾ ਭੰਡਾਰਾ ਔਰ ਲੰਗਰ ਦੀ ਜਿਹੜੀ ਸੇਵਾ ਹੈ ਉਹ ਇੱਥੇ ਚੱਲ ਰਹੀ ਹੈ ਔਰ ਬਾਬਾ ਜੀ ਤੰਦਰੁਸਤੀਆਂ ਬਖਸ਼ਣ ਇਹਨਾਂ ਵੀਰਾਂ ਨੂੰ ਜਿਹੜੇ ਇੱਥੇ ਸੇਵਾ ਕਰ ਰਹੇ ਨੇ। ਬਹੁਤ ਵੱਡਾ ਯੋਗਦਾਨ ਹੁੰਦਾ ਸਾਡੀਆਂ ਮਾਵਾਂ ਦਾ, ਭੈਣਾਂ ਦਾ, ਬੀਬੀਆਂ ਦਾ। ਸੋ ਸੇਵਾ ਕਰਦੀਆਂ ਹੋਈਆਂ ਸਾਡੀਆਂ ਭੈਣਾਂ, ਮਾਵਾਂ ਸਾਡੀਆਂ, ਬੱਚੇ ਔਰ ਤਿਆਰੀ ਚੱਲ ਰਹੀ ਹੈ। ਬਾਬਾ ਜੀ ਦਾ ਜਿਹੜਾ ਭੰਡਾਰਾ ਤਕਰੀਬਨ 8 ਕੁ ਵਜੇ ਜਿਹੜਾ ਸ਼ੁਰੂ ਹੋ ਜਾਣਾ ਹੈ। ਔਰ ਇੱਥੇ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਦੁਕਾਨਾਂ ਦੀ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਕਿਉਂਕਿ ਜਿੱਥੇ ਮੇਲਾ ਹੁੰਦਾ ਉੱਥੇ ਦੁਕਾਨਾਂ ਤਾਂ ਜ਼ਰੂਰੀ ਇੱਕ ਲਾਜ਼ਮੀ ਹੋ ਜਾਂਦਾ। ਔਰ ਬਾਬਾ ਜੀ ਦੇ ਇੱਥੇ ਮੇਲਾ ਲੱਗ ਰਿਹਾ ਔਰ ਦੁਕਾਨਾਂ ਤੁਸੀਂ ਦੇਖ ਰਹੇ ਹੋ, ਕਿਉਂਕਿ ਬਹੁਤ ਵੱਡਾ ਸਾਰੀ ਰਾਤ ਦਾ ਭੰਡਾਰਾ ਹੈ ਔਰ ਇੱਥੇ ਸੂਫੀ ਗਾਇਕ ਕਲਾਕਾਰ ਵੀ ਪਹੁੰਚ ਰਹੇ ਨੇ। ਸੋ ਤੁਸੀਂ ਜ਼ਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ।